ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੇ ਬਜਟ ਦੇ ਵਿੱਚ ਵਿਦੇਸ਼ੀ ਹੁਨਰ ਨੂੰ ਖਿੱਚਣ ਦੇ ਲਈ ਇੱਕ ਨਵਾਂ ਇਮੀਗ੍ਰੇਸ਼ਨ ਪਲਾਨ ਐਲਾਨਿਆ ਹੈ, ਜੋ ਕੈਨੇਡਾ ਦੀ ਅਰਥਵਿਵਸਥਾ ਨੂੰ ਮਜ਼ਬੂਤ ਕਰਨ ਅਤੇ ਲੇਬਰ ਮਾਰਕੀਟ ਗੈਪ ਨੂੰ ਭਰਨ ਦੇ ਲਈ ਬਣਾਇਆ ਗਿਆ ਹੈ। ਇਸ ਪਲਾਨ ਦੇ ਵਿੱਚ ਟੈਕਨੋਲੋਜੀ, ਸਾਇੰਸ ਅਤੇ ਇਨੋਵੇਸ਼ਨ ਦੇ ਵਿੱਚ ਹੁਨਰ ਰੱਖਣ ਵਾਲੇ ਵਿਦੇਸ਼ੀ ਵਰਕਰਾਂ ਦੇ ਲਈ ਤੇਜ਼ ਵਰਕ ਪਰਮਿਟ, ਸਕਿੱਲ ਟ੍ਰੇਨਿੰਗ ਤੇ ਸਿਖਲਾਈ ਪ੍ਰੋਗਰਾਮ ਸ਼ਾਮਿਲ ਕੀਤੇ ਗਏ ਨੇ। ਮਾਰਕ ਕਾਰਨੀ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਇਮੀਗ੍ਰੇਸ਼ਨ ਨੂੰ ਅੱਜ ਦੀਆਂ ਜ਼ਰੂਰਤਾਂ ਤੇ ਸਮਰੱਥਾ ਦੇ ਬਰਾਬਰ ਹੋਣਾ ਚਾਹੀਦਾ ਹੈ। ਇਹ ਪਲਾਨ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਵਧੀਆ ਸਾਬਿਤ ਹੋਵੇਗਾ। ਇਹ ਐਲਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਨਵੇਂ ਵੀਜ਼ਾ ਫੀਸ ਵਧਾਉਣ ਤੋਂ ਬਾਅਦ ਆਇਆ ਹੈ, ਜਦੋਂ ਕੈਨੇਡਾ ਨੇ ਭਾਰਤੀਆਂ ਸਣੇ ਦੁਨੀਆ ਭਰ ਦੇ ਟੈਕ ਪ੍ਰੋਫੈਸ਼ਨਲਜ਼ ਨੂੰ ਕੈਨੇਡਾ ਆਉਣ ਦਾ ਮੌਕਾ ਦਿੱਤਾ ਹੈ। ਪਰ ਕੈਨੇਡਾ ਸਰਕਾਰ ਪਹਿਲਾਂ ਹੀ ਪਰਮਾਨੈਂਟ ਰੈਜ਼ੀਡੈਂਟ ਟਾਰਗੇਟ ਨੂੰ ਘਟਾ ਕੇ 3,95,000 ਕਰ ਚੁੱਕੀ ਹੈ, ਤਾਂ ਜੋ ਹਾਊਸਿੰਗ ਤੇ ਸੋਸ਼ਲ ਸਰਵਿਸਿਜ਼ ਦੇ ਉੱਤੇ ਪ੍ਰੈਸ਼ਰ ਨੂੰ ਘਟਾਇਆ ਜਾ ਸਕੇ। ਮਾਰਕ ਕਾਰਨੀ ਨੇ ਆਪਣੇ ਬਜਟ ਦੇ ਵਿੱਚ ਇਸ ਪਲਾਨ ਨੂੰ ਟੈਲੈਂਟ ਸਟ੍ਰੈਟਜੀ ਵਜੋਂ ਪੇਸ਼ ਕੀਤਾ, ਜੋ ਵਿਦੇਸ਼ੀ ਵਰਕਰਾਂ ਨੂੰ ਤੇਜ਼ੀ ਦੇ ਨਾਲ ਆਪਣੇ ਵੱਲ ਖਿੱਚਣ ਦੇ ਲਈ ਬਣਾਇਆ ਗਿਆ ਹੈ। ਇਸ ਯੋਜਨਾ ਦੇ ਮੁਤਾਬਿਕ ਪਰਮਾਨੈਂਟ ਰੈਜ਼ੀਡੈਂਟ ਟਾਰਗੇਟ 2025 ਦੇ ਵਿੱਚ 3,95,000 ਨਵੇਂ ਪੀਆਰ, ਜੋ ਕਿ 2026 ਦੇ ਵਿੱਚ ਘਟਾ ਕੇ 3,80,000 ਹੋ ਜਾਣਗੇ। ਇਸ ਵਿੱਚ 60% ਆਰਥਿਕ ਇਮੀਗ੍ਰੇਸ਼ਨ ਦੇ ਲਈ ਹੈ, ਜਿਸ ਦੇ ਵਿੱਚ ਹੈਲਥ ਕੇਅਰ, ਟ੍ਰੇਡਸ, ਮੈਨੂਫੈਕਚਰਿੰਗ ਤੇ ਟੈਕਨੋਲੋਜੀ ਸੈਕਟਰਸ ਦੇ ਉੱਤੇ ਫੋਕਸ ਕੀਤਾ ਗਿਆ ਹੈ। ਦੂਸਰਾ, InternationalStudents ਤੇ ਫੋਰਨ ਵਰਕਰਸ ਦੀ ਗਿਣਤੀ ਨੂੰ ਸੀਮਿਤ ਕਰਨਾ ਹੈ, ਜੋ ਕੁੱਲ ਆਬਾਦੀ ਦੇ 5% ਤੋਂ ਘੱਟ ਹੈ। ਇਸ ਵਿੱਚ ਸਾਲ 2025 ਵਿੱਚ 10% ਕਮੀ ਕੀਤੀ ਗਈ ਹੈ ਤੇ ਪੋਸਟ ਗ੍ਰੈਜੂਏਸ਼ਨ WorkPermit ਨੂੰ ਸਖਤ ਬਣਾਇਆ ਗਿਆ ਹੈ। ਤੀਸਰੀ ਯੋਜਨਾ, ਨਵਾਂ TechTalent ਪਾਥਵੇ, ਜੋ ਕਿ ਇਸੇ ਸਾਲ ਦੇ ਅੰਦਰ ਅੰਦਰ ਲਾਂਚ ਹੋਵੇਗਾ, ਜਿਸ ਦੇ ਵਿੱਚ software developers, data analyst, cyber security ਤੇ AIExperts ਦੇ ਲਈ ਪੀਆਰ ਨੂੰ ਤੇਜ਼ ਕੀਤਾ ਜਾਵੇਗਾ। ਗਲੋਬਲ ਸਕਿੱਲ ਸਟ੍ਰੈਟਜੀ ਨੂੰ ਅਪਗ੍ਰੇਡ ਕੀਤਾ ਜਾਵੇਗਾ, ਜਿੱਥੇ WorkPermit 2 ਹਫ਼ਤਿਆਂ ਦੇ ਅੰਦਰ ਅੰਦਰ ਮਿਲ ਜਾਵੇਗਾ। ਚੌਥਾ, ਸਾਇੰਟਿਸਟ ਅਤੇ ਇਨੋਵੇਟਰਸ ਦੇ ਲਈ ਖਾਸ ਟ੍ਰੇਨਿੰਗ ਪ੍ਰੋਗਰਾਮ, ਜੋ ਨਵੇਂ ਵਰਕਰਾਂ ਨੂੰ ਤੇਜ਼ੀ ਦੇ ਨਾਲ ਇੰਟਰਨਸ਼ਿਪ ਵੀ ਦੇਣਗੇ। ਫ੍ਰੈਂਚ ਭਾਸ਼ਾ ਵਾਲੇ ਲੋਕਾਂ ਲਈ ਵੀ ਕੋਟਾ ਵਧਾਇਆ ਗਿਆ ਹੈ, ਜੋ 2029 ਤੱਕ 12% ਹੋ ਜਾਵੇਗਾ। ਪੰਜਵਾਂ, StartupVisa ਅਪਗ੍ਰੇਡ। ਇਹ ਐਂਟਰਪ੍ਰੀਨਿਓਰਸ ਦੇ ਲਈ ਨਵਾਂ ਰੂਟ, ਜੋ ਕਿ ਇਨੋਵੇਟਿਵ ਬਿਜ਼ਨਸ ਨੂੰ ਸਥਾਪਿਤ ਕਰਨ ਵਾਲਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰੇਗਾ। ਪਿਛਲੇ ਇਮੀਗ੍ਰੇਸ਼ਨ ਲੈਵਲ ਪਲਾਨਸ ਦੇ ਵਿੱਚ 5 ਲੱਖ ਪੀਆਰ ਟਾਰਗੇਟ ਰੱਖੇ ਗਏ ਸੀ, ਪਰ ਹਾਊਸਿੰਗ ਤੇ ਸੋਸ਼ਲ ਸਰਵਿਸ ਤੇ ਬੋਝ ਵਧਣ ਦੇ ਕਾਰਨ ਇਸ ਨੂੰ ਘਟਾਇਆ ਗਿਆ। ਮਾਰਕ ਕਾਰਨੀ ਨੇ ਮਈ ਦੇ ਮਹੀਨੇ ਦੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਇਸ ਨੂੰ ਅਪਣਾਇਆ ਅਤੇ ਅਗਸਤ ਦੇ ਵਿੱਚ ਗਲੋਬਲ ਸਕਿੱਲ ਸਟ੍ਰੈਟਜੀ ਨੂੰ ਅਪਗ੍ਰੇਡ ਕੀਤਾ।
ਅਮਰੀਕਾ ਦੇ ਵਿੱਚ ਟਰੰਪ ਨੇ ਸਤੰਬਰ 2025 ਦੇ ਵਿੱਚ H1B visa ਤੇ 1 ਲੱਖ ਡਾਲਰ ਦੀ ਫੀਸ ਲਗਾਈ, ਜਿਸ ਦੇ ਨਾਲ ਟੈਕ ਵਰਕਰ ਕੈਨੇਡਾ ਦੇ ਵੱਲ ਦੇਖਣ ਲੱਗੇ ਨੇ ਤੇ ਕੈਨੇਡਾ ਨੇ ਵੀ ਇਸ ਨੂੰ ਸੁਨਹਿਰੀ ਮੌਕਾ ਮੰਨਿਆ। ਮਾਰਕ ਕਾਰਨੀ ਨੇ ਕਿਹਾ ਕਿ ਜੋ ਅਮਰੀਕਾ ਨਹੀਂ ਜਾ ਸਕਦੇ, ਉਹ ਕੈਨੇਡਾ ਆ ਸਕਦੇ ਨੇ। ਕੈਨੇਡਾ ਦੇ ਵਿੱਚ ਰਹਿਣ ਵਾਲੇ ਟੈਕ ਮਾਹਿਰ ਪੰਜਾਬੀਆਂ ਲਈ ਇਹ ਇੱਕ ਵਧੀਆ ਤੇ ਖਾਸ ਮੌਕਾ ਹੈ, ਆਪਣੀ ਕਾਬਲੀਅਤ ਸਾਬਿਤ ਕਰਕੇ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿਣ ਦਾ ਮੌਕਾ ਹਾਸਲ ਕਰਨਾ। ਇਸ ਦੇ ਲਈ ਸਲਾਹ ਹੈ ਕਿ ExpressEntry ਪ੍ਰੋਫਾਈਲ ਬਣਾਓ ਅਤੇ ਸਕਿੱਲਸ ਅਪਡੇਟ ਕਰੋ। ਆਉਣ ਵਾਲਾ ਸਮਾਂ ਹੁਨਰਮੰਦ ਲੋਕਾਂ ਲਈ ਫਾਇਦੇਮੰਦ ਸਾਬਿਤ ਹੋਵੇਗਾ। ਅਮਰੀਕਾ ਨਾ ਜਾ ਸਕਣ ਵਾਲੇ ਵਿਦੇਸ਼ੀ ਪ੍ਰੋਫੈਸ਼ਨਲਸ ਕੈਨੇਡਾ ਨੂੰ ਆਪਣਾ ਨਵਾਂ ਘਰ ਬਣਾ ਸਕਦੇ ਨੇ।